ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Nangal ਦੇ ਕਰੀਬੀ ਪਿੰਡ ਬ੍ਰਹਮਪੁਰ ਵਿਖੇ ਤੇਂਦੂਏ ਨੇ ਦਸਤਕ ਦਿੱਤੀ ਹੈ। ਮਿਲੀ ਜਾਣਕਾਰੀ ਦੇ ਮੁਤਾਬਿਕ ਅਪਰ ਬ੍ਰਹਮਪੁਰ ਦੇ ਮਾਤਾ ਸ਼੍ਰੀ ਸੀਤਲਾ ਦੇਵੀ ਜੀ ਦੇ ਮੰਦਿਰ ਦੇ ਗੇਟ ਦੇ ਸਾਹਮਣੇ ਕਰੀਬ ਸਾਢੇ ਸੱਤ ਵਜੇ ਦੋ ਲੈਪੜ ਆ ਜਾਂਦੇ ਨੇ ਤੇ ਪੰਡਿਤ ਜੀ ਦੇ ਮੋਬਾਈਲ ਦੇ ਕੈਮਰੇ ਦੇ ਵਿੱਚ ਕੈਦ ਹੋ ਜਾਂਦੇ ਨੇ। Punjab ਟੀਵੀ prime ਦੇ ਨਾਲ ਗੱਲਬਾਤ ਕਰਦੇ ਹੋਏ ਮੰਦਿਰ ਦੇ ਮੁੱਖ ਪੁਜਾਰੀ ਜੀ ਨੇ ਦੱਸਿਆ ਕਿ ਉਹ ਹਰ ਰੋਜ਼ ਦੀ ਤਰ੍ਹਾਂ ਸ਼ਾਮ ਨੂੰ ਸਾਢੇ ਸੱਤ ਵਜੇ ਦੇ ਕਰੀਬ ਪੂਜਾ ਪਾਠ ਕਰ ਰਹੇ ਸਨ, ਤਾਂ ਉਹਨਾਂ ਨੂੰ ਆਵਾਜ਼ ਆਈ ਕਿ ਜਿਵੇਂ ਕੋਈ ਜਾਨਵਰ ਬਾਹਰ ਪਾਣੀ ਪੀ ਰਿਹਾ ਹੋਵੇ, ਤੇ ਜਿਵੇਂ ਹੀ ਉਹਨਾਂ ਨੇ ਬਾਹਰ ਆ ਕੇ ਵੇਖਿਆ ਤਾਂ ਦੋ ਲੈਪੜ ਮੰਦਿਰ ਦੇ ਗੇਟ ਦੇ ਬਾਹਰ ਖੜੇ ਸਨ, ਤੇ ਜਿਸ ਤੋਂ ਬਾਅਦ ਪੰਡਿਤ ਜੀ ਨੇ ਆਪਣੇ ਮੋਬਾਈਲ ਦੇ ਨਾਲ ਉਹਨਾਂ ਦੀ ਵੀਡੀਓ ਜ਼ਰੂਰ ਬਣਾ ਲਈ, ਪਰ ਲੈਪੜ ਦੀ ਦਸਤਕ ਦੇ ਨਾਲ ਇਲਾਕੇ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੋ ਗਿਆ ਹੈ, ਕਿਉਂਕਿ ਮਾਤਾ ਸ਼੍ਰੀ ਸੀਤਲਾ ਦੇਵੀ ਜੀ ਦਾ ਮੰਦਿਰ ਜਿੱਥੇ ਕਿ ਹਰ ਸਮੇਂ ਸ਼ਰਧਾਲੂ ਆਉਂਦੇ ਰਹਿੰਦੇ ਨੇ ਤੇ ਹਰ ਸਮੇਂ ਚਹਿਲ ਪਹਿਲ ਲੱਗੀ ਰਹਿੰਦੀ ਹੈ। ਇਸ ਸਬੰਧ ਦੇ ਵਿੱਚ ਜੀਵ ਵਿਭਾਗ ਦੀ ਟੀਮ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ। ਸਥਾਨਿਕ ਵਸਨੀਕਾਂ ਦੀ ਮੰਗ ਦੇ ਮੁਤਾਬਿਕ ਲੈਪੜ ਨੂੰ ਪਕੜਨ ਦੇ ਲਈ ਕੱਲ ਨੂੰ ਇੱਕ ਪਿੰਜਰਾ ਲਗਾਇਆ ਜਾਵੇਗਾ ਤਾਂ ਕਿ ਲੈਪੜ ਪਕੜਿਆ ਜਾ ਸਕੇ। ਫਿਲਹਾਲ ਮੰਦਿਰ ਦੇ ਪੁਜਾਰੀ ਅਤੇ ਮੰਦਿਰ ਨੂੰ ਆਉਣ ਵਾਲੇ ਸ਼ਰਧਾਲੂਆਂ ਦੇ ਵਿੱਚ ਡਰ ਬਣਿਆ ਹੋਇਆ ਹੈ। nangal ਤੋਂ Punjab ਟੀਵੀ prime ਦੇ ਲਈ rakeshrana ਦੀ ਰਿਪੋਰਟ।